ਅਨੁਮੋਕ ਦੇਖਨੇ ਦੇ ਸਭ ਤੋਂ ਪਹਿਲਾਂ ਕਿਸਮਾ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਹੈ ਇਸ ਤਰ੍ਹਾਂ ਦੇ ਪਰਵਾਂਤ ਦੇ ਦੇਖੋ ਜੀ ਪਹਿਲੇ ਤਾਂ ਜਿਆਦਾ ਘਟਨਾ ਹੋਈ ਸਾਰੇ ਬੰਦੇ ਵੀ ਰੂਹ ਹਿਲ ਕੇ ਹਿਲਾ ਕੇ ਰੱਖਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟ੍ਰਿਬਿਊਸ਼ਨ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਅ ਇਹ ਬਤੀਰਾਪੁਰ ਸਲੋ ਕੀਤਾ ਗਿਆ ਲੇਕਿਨ ਜਦੋਂ ਮੈਂ ਆਪਣੀ ਜਿਵੇਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਕਿ ਐਮਸ ਦੀ ਪੋਸਟਮਾਰਟਮ ਰਿਪੋਰਟ ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਤੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦਾ ਹੈ ਕਿ கரੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤਾਂ ਕੀ ਸਾਡੇ ਉੱਤੇ ਬਿਤੀ ਤੇ ਜਿਹਦੇ ਉੱਤੇ 50 60 100 கரੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ ਪਹਿਲੇ ਤਾਂ ਆ ਹੀ ਸੋਚ ਤੋਂ ਬਾਹਰੇ ਤਾਂ ਫਿਰ ਜਦ ਇਹ ਪਤਾ ਲੱਗੇ ਕਿ ਆ ਪੁਲਿਸ ਜਿਹੜੇ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ ਉਹ ਪੁਲਿਸ ਜੇ ਨੌਜਵਾਨਾਂ ਦੇ ਉੱਤੇ ਆਮ ਲੋਕਾਂ ਦੇ ਉੱਤੇ ਇਹੋ ਜਿਹਾ ਤਸ਼ੱਦਦ ਕਰਨ ਲੱਗ ਜਾਏ ਤਾਂ ਫੇਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਟ ਢਮਕਾ ਕਰਕੇ ਤੇ 10 ਦਿਨਾਂ ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ ਨਾ ਕੋਈ ਕਾਰਵਾਈ ਹੋਏ ਨਾ ਕੋਈ ਸਸਪੈਂਸ਼ਨ ਹੋ ਡਿਸਮਿਸਲ ਕੁਝ ਨਹੀਂ ਹੋਏ ਤਾਂ ਫੇਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅੱਜ ਨਹੀਂ ਜਾਗਣਗੇ ਤੇ ਫੇਰ ਪੰਜਾਬ ਦਾ ਆਪਾਂ ਪੁੱਲ ਜਾਈਏ ਕਿਉਂਕਿ ਏਸੀ ਬਠਿੰਡੇ ਵਿੱਚ ਪੁਲਿਸ ਨੇ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ ਉਹਨੂੰ ਤਾਂ ਕੋਈ ਕਰਾਂਟ ਨਹੀਂ ਲੱਗਿਆ ਮਹਾਰਾਜ ਸੇ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਹੇ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ ਸੀਐਮ ਸਾਹਿਬ ਦੋ ਦਿਨ ਰਹਿ ਕੇ ਇਹ ਦੋ ਦਿਨ ਇੱਥੇ ਰਹਿ ਕੇ ਕੀ ਗਏ ਹੁਣ ਮੋਡ ਮੰਡੀ 'ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ੇ 'ਚ ਤਸਕਰਾਂ ਨੂੰ ਰੋਕ ਰਿਹਾ ਸੀਗਾ ਉਹਦੀ ਲੱਤਾਂ ਭੰਗ ਭੰਨ ਕੇ ਉਹਦਾ ਬੁਰਾ ਹਾਲ ਕਰਦਾ ਉਹ ਫੜੇ ਗਏ ਕਿ ਉਹਨਾਂ ਨੂੰ ਕਰੰਟ ਲਾਇਆ ਤੇ ਮੁੱਖ ਮੰਤਰੀ ਦੇ ਨੱਕ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ ਜੇ ਆਮ ਘਰਾਂ ਦੇ ਮੁੰਡਿਆਂ ਦੇ ਨਾਲ ਆਹ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨ ਨੂੰ ਸੱਪ ਨੇ ਕੱਟ ਲਿਆ ਕੀ ਹੋ ਗਿਆ ਇਹਨੂੰ ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆਂ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਿਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ ਰੱਖਿਆ ਵੀ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਿੰਦੀ ਇਹਦੇ ਲਾਨਤ ਇਹਦੇ ਪੁਲਿਸ ਤੇ ਤੇ ਲਾਨਤ ਇਹਦੇ ਉੱਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਿਸ ਪੁਲਿਸ ਨੂੰ ਬਚਾਏ ਨਾ ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ ਉਹ ਪੁਲਿਸ ਨਹੀਂ ਉਹ ਇਨਸਾਨ ਹੈ ਸਾਰੇ ਪੁਲਿਸ ਫੌਜ ਦੇ ਤਾਂ ਕਲੰਕ ਨਾ ਲੱਗੇ ਮੈਂ ਡੀਐਸਜੀ ਸਾਹਿਬ ਨੂੰ ਬੇਨਤੀ ਕਰਦੀ ਆ ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਿਆ ਵਾਸਤੇ ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾ ਆਪਾਸਤੇ ਇਸ ਕਰਕੇ ਨਹੀਂ ਬਨਾ ਇਸੇ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜਬਤ ਕੀਤਾ ਜਾਏ ਨੌਜਵਾਨਾਂ ਨੂੰ ਨਸ਼ਾ ਦੇ ਕੇਸ ਬਣਾ ਕੇ ਉਹਨਾਂ ਨੂੰ ਜਾਂ ਤੇ ਨਸ਼ਾ ਤੇ ਠੇਕਿਆ ਜਾਏ ਬੇਕਸੂਰਾਂ ਨੂੰ ਫੜਫੜ ਕੇ ਹਸਰਾ ਦੇ ਕਾਰਵਾਈ ਕੀਤੀ ਦਾ ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪਦੇ ਪੁੱਤ ਲਈ ਇਨਸਾਫ ਇੱਕ ਭੈਣ ਨੂੰ ਆਪਦੇ ਘਰ ਵਾਲੇ ਦੇ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਆ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲਾ ਹਰਕਤ ਕੀਤੀ ਹੈ ਉਹਨਾਂ ਨੂੰ ਬੰਦ ਦੀ ਹੋਈ ਸਜ਼ਾ ਮਿਲੇ ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਆ ਅਸੀਂ 80 ਦੇ ਦਹਾਕਿਆਂ ਚ ਉਹ ਪੁਲਸ ਰਾਜ ਨਹੀਂ ਚਾਹੁੰਦੇ ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ ਉਹ ਦਿਨ ਵਾਪਸ ਜਨਤਾ ਨਹੀਂ ਆਉਂਦਗੀ ਜੇ ਸਰਕਾਰ ਸੋਤੀ ਹੈ ਤੇ ਫਿਰ ਲੋਕਾਂ ਸੜਕ ਦੇ ਉਤੇ ਲੋਕਾਂ ਨੂੰ ਜਗਾਉਣਗੇ